ਬਾਪੂ ਜੀ, ਸਾਨੂੰ ਅੱਡ ਕਰ ਦਿਓ ਵੱਡਿਆਂ ਤੋਂ। ਬਹੁਤ ਗੱਲਾਂ ਸੁਣ ਲਈਆਂ, ਹੁਣ ਨਹੀਂ ਉਹਨਾਂ ਦੀਆਂ ਗੱਲਾਂ ਸੁਣੀਆਂ ਜਾਂਦੀਆਂ।
ਨਾਲੇ ਜਦੋਂ ਕੁੜੀਆਂ ਦਾ ਵਿਆਹ ਹੋ ਜਾਂਦਾ ਨਾ, ਆਪਦੇ ਘਰ ਵਰਦੀਆਂ ਹੋ ਜਾਂਦੀਆਂ ਨੇ, ਉਦੋਂ ਆ ਘਰ ਦੀ ਜ਼ਮੀਨ ਤੇ ਹਿੱਸਾ ਉਹਦੇ ਭਾਈਆਂ ਦੀ ਹੁੰਦਾ ਹੈਗਾ।
ਜਦੋਂ ਮੇਰੇ ਭਾਈ ਭਰਜਾਈ ਹੈਗੇ ਨੇ ਘਰ-ਬਾਰ ਜ਼ਮੀਨ ਜਾਇਦਾਦ ਸਾਂਭਣ ਵਾਲੇ, ਮੈਨੂੰ ਹੋਰ ਕੀ ਚਾਹੀਦਾ? ਮੈਂ ਨਹੀਂ ਜ਼ਮੀਨ ਜਮੂਨ ਬਣਾ ਕੇ ਲੈ ਜਾਂਦੀ, ਨਾ ਮੈਂ ਘਰ ਚੋਂ ਹਿੱਸਾ ਲੈ ਕੇ ਜਾਵਾਂ। ਮੈਨੂੰ ਤਾਂ ਐਂ ਵੀ ਮੇਰਾ ਪੇਕਾ ਪਰਿਵਾਰ ਖੁਸ਼ੀ ਵਸੇ, ਬਸ ਉਦੋਂ ਵੱਧ ਕੇ ਮੇਰੇ ਲਈ ਕੁਛ ਨਹੀਂ ਹੈਗਾ।
ਸਭ ਤੋਂ ਵੱਧ ਤਾਂ ਆਪਾਂ ਹੀ ਕਰਦੇ ਆ, ਬਾਪੂ ਦੇ ਕੱਪੜੇ ਧੋਣੇ, ਬਾਪੂ ਨੂੰ ਚਾਹ ਪਾਣੀ ਦੇਣਾ ਹੈ। ਇੰਨਾ ਤਾਂ ਆ ਵੀ ਨਹੀਂ ਕਰਦਾ, ਜੱਸਾ ਵੀ ਨਹੀਂ ਕਰਦਾ ਜਿੰਨੀ ਆਪਾਂ ਕਰਦੇ ਆ। ਇਹਦੇ ਹਿਸਾਬ ਨਾਲ ਤਾਂ ਆਪਾਂ ਨੂੰ ਜ਼ਮੀਨ ਵੱਧ ਮਿਲਣੀ ਚਾਹੀਦੀ ਆ।
ਬਾਪੂ ਜੀ, ਪ੍ਰੀਤੋ ਦਾ ਹਿੱਸਾ ਕਿਵੇਂ ਬਣਦਾ ਆ? ਉਹਨੂੰ ਵਿਆਹ ਕੇ ਤਾਂ ਤੋਰਤਾ, 2 ਟਰੱਕ ਤਾਂ ਭਰ ਕੇ ਉਹਨੂੰ ਦਾਜ ਦੇ ਦਿੱਤੇ ਨੇ, ਨਾਲੇ 10 ਲੱਖ ਰੁਪਈਆ ਕੈਸ਼ ਦਿੱਤਾ ਆ। ਹੁਣ ਉਹ ਆਪਦੇ ਘਰ ਬਾਹਰ ਵਾਲੀ ਐ, ਉਹਦਾ ਹਿੱਸਾ ਇੱਥੇ ਕਿਵੇਂ ਬਣਦਾ ਆ?
ਗੱਲ ਤਾਂ ਉਹੀ ਹੈ ਜੀ ਫਿਰ, ਐ ਕੁੜੀਆਂ ਦੇ ਕਿਹੜੇ ਹਿੱਸੇ ਹੁੰਦੇ ਨੇ? ਸਭ ਕੁਝ ਵਿਆਹ ਤਾਂ ਕਰਤਾ, ਹੁਣ ਆਪਦੇ ਘਰ-ਬਾਰ ਦੀ ਹੋ ਗਈ। ਆਪਾਂ ਨੇ ਆਪਦੇ ਜਵਾਕਾਂ ਬਾਰੇ ਸੋਚਣਾ, ਉਹਨਾਂ ਦਾ ਭਵਿੱਖ ਵੀ ਤਾਂ ਹੁਣ ਬਣਾਉਣਾ ਹੀ ਹੈ। ਦੇਖ ਲੈ, ਬਾਪੂ ਦੀ ਸੇਵਾ ਆਪਾਂ ਵੱਧ ਕਰਦੇ ਆ ਨਾ, ਬਾਪੂ ਇੱਕ ਕਿੱਲਾ ਕੀ ਆਪਾਂ ਤਾਂ 2 ਕਿੱਲੇ ਵੱਧ ਦੇਊਗਾ ਜ਼ਮੀਨ ਦੇ।
ਰੱਬਾ, ਆਹ ਕੀ ਹੋਈ ਜਾਂਦਾ ਦੁਨੀਆ ਤੇ? ਘੋਰ ਕਲਯੁਗ ਹੈ, ਰਿਸ਼ਤੇਦਾਰ ਆਪਦੇ ਨਹੀਂ ਰਹੇ। ਚਿੱਟਾ ਹੋ ਗਿਆ ਖੂਨ, ਚਿੱਟਾ ਹੋ ਗਿਆ ਲਹੂ।
ਬਾਪੂ ਜੀ, ਚਾਹ ਤੁਹਾਡੀ ਫਿੱਕੀ। ਬਾਪੂ ਜੀ, ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਹਾਂ ਪੁੱਤ, ਕੀ ਗੱਲ ਕਰਨੀ ਹੈ?
ਬਾਪੂ ਜੀ, ਸਾਨੂੰ ਅੱਡ ਕਰ ਦਿਓ ਵੱਡਿਆਂ ਤੋਂ। ਬਹੁਤ ਗੱਲਾਂ ਸੁਣ ਲਈਆਂ, ਹੁਣ ਨਹੀਂ ਉਹਨਾਂ ਦੀਆਂ ਗੱਲਾਂ ਸੁਣੀਆਂ ਜਾਂਦੀਆਂ।
ਉਹ ਪੁੱਤ, ਅੱਡ ਹੋ ਕੇ ਕਿਸੇ ਨੇ ਕੀ ਖੱਟਿਆ? ਏਕੇ 'ਚ ਹੀ ਬਰਕਤ ਹੈ। ਸਿਆਣੀ ਬਣ ਪੁੱਤ, ਤੂੰ ਘਰ ਨੂੰ ਨਾ ਜੋੜਨ ਵਾਲੀ ਗੱਲ ਕਰ, ਨਾ ਕਿ ਪੁੱਤ ਤੋੜਨ ਵਾਲੀ।
ਬਾਪੂ ਜੀ, ਕੱਲ ਨੂੰ ਮਰਿਆਂ ਤੋਂ ਵੀ ਤਾਂ ਤੁਹਾਡੇ ਅੱਡ ਹੋਣਾ ਹੀ ਆ। ਅੱਜ ਹੀ ਨਿਬੇੜ ਦਿਓ ਇਹ ਕੰਮ, ਨਾਲੇ ਅਸੀਂ ਸੁੱਖ ਦਾ ਸਾਹ ਲੈ ਲਾਂਗੇ, ਨਾਲੇ ਉਹ ਲੈ ਲੈਣਗੇ।
ਬਾਪੂ ਜੀ, ਸਰ ਵੀ ਠੀਕ ਹੈ ਕਹਿੰਦੀ ਹੈ, ਸਾਡੀ ਹੁਣ ਨਹੀਂ ਵੱਡਿਆਂ ਨਾਲ ਨਿਭਦੀ। ਤੂੰ ਨਹੀਂ ਜਾਣਦਾ ਬਾਪੂ, ਸਾਨੂੰ ਵੱਡੇ ਕਿੰਨਾ ਜਲੀਲ ਕਰਦੇ ਨੇ, ਗੱਲ ਗਲਤ ਚੰਗਾ ਮਾੜਾ ਬੋਲਦੇ ਨੇ। ਤੂੰ ਆਪ ਦੱਸ ਵੀ ਕੋਈ ਕਿੰਨਾ ਕੁ ਟਾਈਮ ਜਲੀਲ ਹੋ ਜਾਊਗਾ, ਕਿੰਨਾ ਕੁ ਟਾਈਮ ਕਿਸ ਤੋਂ ਖਵਾ ਲੂਗਾ? ਸਾਥੋਂ ਨਹੀਂ ਖਵਾ ਹੁੰਦਾ।
ਨਾਲੇ ਬਾਪੂ ਜੀ, ਸਾਰੇ ਸੁਖੀ ਹੋ ਜਾਣਗੇ, ਰੋਜ਼ ਰੋਜ਼ ਦਾ ਕਲੇਸ਼ ਖਤਮ ਹੋ ਜਾਏਗਾ। ਨਾਲੇ ਉਹ ਆਪਦੇ ਘਰ ਸੁਖੀ, ਅਸੀਂ ਆਪਦੇ ਘਰ ਸੁਖੀ।
ਜੱਸੇ ਪੁੱਤ, ਤੁਸੀਂ ਅੱਡ ਹੋਣ ਦਾ ਸੋਚ ਹੀ ਲਿਆ, ਹੋ ਜਾਓ ਅੱਡ। ਇਹ ਜ਼ਮੀਨ ਤੇ ਘਰ ਦੇ ਦੋ ਨਹੀਂ ਤਿੰਨ ਹਿੱਸੇ ਪੈਣਗੇ।
ਤਿੰਨ ਹਿੱਸੇ? ਤਿੰਨ ਹਿੱਸੇ ਕਿਵੇਂ ਪੈਣਗੇ ਬਾਪੂ?
ਤਿੰਨ ਹਿੱਸੇ ਪੈਣਗੇ ਪੁੱਤ।
ਦੋ ਹਿੱਸੇ ਤੁਹਾਡੇ ਦੋਹੇ ਭਰਾਵਾਂ ਦੇ ਤੇ ਤੀਜਾ ਹਿੱਸਾ ਮੇਰੀ ਧੀ ਪ੍ਰੀਤੋ ਦਾ।
ਬਾਪੂ ਜੀ, ਪ੍ਰੀਤੋ ਦਾ ਹਿੱਸਾ ਕਿਵੇਂ ਬਣਦਾ ਆ? ਉਹਨੂੰ ਵਿਆਹ ਕੇ ਤਾਂ ਤੋਰਤਾ, ਦੋ ਟਰੱਕ ਤਾਂ ਭਰ ਕੇ ਉਹਨੂੰ ਦਾਜ ਦੇ ਦਿੱਤੇ ਨੇ, ਨਾਲੇ 10 ਲੱਖ ਰੁਪਈਆ ਕੈਸ਼ ਦਿੱਤਾ ਆ। ਹੁਣ ਉਹ ਆਪਦੇ ਘਰ ਬਾਹਰ ਵਾਲੀ ਐ, ਉਹਦਾ ਹਿੱਸਾ ਇੱਥੇ ਕਿਵੇਂ ਬਣਦਾ ਆ?
ਨਾਲੇ ਬਾਪੂ ਜੀ, ਹਿੱਸੇ ਤਾਂ ਮੁੰਡਿਆਂ ਦੇ ਪੈਂਦੇ ਨੇ, ਧੀ ਧਿਆਣੀ ਤਾਂ ਆਪਦੇ ਸਹੁਰੀ ਚਲੀ ਜਾਂਦੀ ਹੈ, ਉਹਦਾ ਕਾਹਦਾ ਹਿੱਸਾ?
ਪੁੱਤ, ਤੁਸੀਂ ਦੋਹੇ ਇਸ ਘਰ 'ਚ ਜੰਮੇ ਹੋ ਨਾ, ਮੇਰੀ ਧੀ ਪ੍ਰੀਤੋ ਵੀ ਇਸੇ ਘਰ 'ਚ ਜੰਮੀ ਆ, ਉਹਦਾ ਹਿੱਸਾ ਤਾਂ ਬਣਦਾ ਹੈ। ਜੱਸੇ ਪੁੱਤ, ਬਾਕੀ ਤੁਸੀਂ ਸੋਚ ਲਿਓ।
ਜੀ, ਬਾਪੂ ਜੀ ਦਾ ਕੁਝ ਕਰਨਾ ਪੈਣਾ, ਮੈਨੂੰ ਨਹੀਂ ਲੱਗਦਾ ਸਿੱਧੀ ਉਂਗਲ ਨਾਲ ਘਿਓ ਨਿਕਲੂਗਾ, ਉਂਗਲ ਟੇਢੀ ਕਰਨੀ ਪੈਣੀ ਆ।
ਤੁਹਾਡੀ ਗੱਲ ਸਹੀ ਹੈ ਜੀ, ਉਂਗਲ ਤਾਂ ਟੇਢੀ ਹੀ ਕਰਨੀ ਪਊਗੀ।
ਉਹ ਹੋਰ ਦੇਖ ਚਰਨ, ਜੇ ਪ੍ਰੀਤੋ ਹਿੱਸਾ ਲੈ ਗਈ ਆਪਣੇ ਪੱਲੇ ਤਾਂ ਕੱਖ ਨਹੀਂ ਰਹਿਣਾ। ਉੱਤੋਂ ਬਾਪੂ ਨੇ ਜਿੱਦ ਫੜੀ ਹੋਈ ਆ ਵੀ ਜ਼ਮੀਨ ਦੇ ਤਾਂ ਤਿੰਨ ਹਿੱਸੇ ਪੈਣਗੇ।
ਬਾਪੂ ਦਾ ਤਾਂ ਦਿਮਾਗ ਖਰਾਬ ਹੈ, ਐਵੇਂ ਕਿਵੇਂ ਤਿੰਨ ਹਿੱਸੇ ਪੈ ਜਾਣਗੇ? ਮੇਰੀ ਗੱਲ ਸੁਣੋ, ਤੁਸੀਂ ਨਾ ਪਟਵਾਰੀ ਨਾਲ ਗੱਲ ਕਰੋ, ਕੋਈ ਖਰਚਾ ਪਾਣੀ ਦੇ ਦਾਂਗੇ ਇੱਕ ਵਾਰ।
ਹੂੰ। ਉਹ ਪਟਵਾਰੀ ਨਾਲ ਗੱਲ ਕਰਨ ਤੋਂ ਪਹਿਲਾਂ ਛੋਟੇ ਭਾਈ ਨਾਲ ਗੱਲ ਕਰਨੀ ਪਊਗੀ।
ਕਮਾਲ ਹੋ ਗਈ ਤੁਹਾਡੀ, ਛੋਟੇ ਨਾਲ ਕੀ ਗੱਲ ਕਰਨੀ ਆਪਾਂ? ਓਏ ਵੱਡੇ ਆਪਾਂ ਕਿ ਉਹ ਹੈ। ਮੇਰੀ ਗੱਲ ਸੁਣ ਲਓ, ਤੁਸੀਂ ਪਟਵਾਰੀ ਨਾਲ ਚੁੱਪਚਾਪ ਗੱਲ ਕਰ ਲਓ ਤੇ ਮੈਂ ਪ੍ਰੀਤੋ ਨਾਲ ਗੱਲ ਕਰਦੀ ਆ। ਮੈਂ ਪੁੱਛਦੀ ਆ ਨਾ ਪ੍ਰੀਤੋ ਨੂੰ ਫੋਨ ਕਰਕੇ, ਕਿਹੜੇ ਹਿੱਸੇ ਦੀ ਗੱਲ ਕਰਦੀ ਆ ਤੂੰ? ਕਮਾਲ ਹੋਈ ਪਈ ਐ, ਐਂ ਤਾਂ ਤੂੰ ਹਿੱਸਾ ਲਈ ਜਾਏਂਗੀ ਫਿਰ।
ਉਹ ਗੱਲ ਤਾਂ ਤੇਰੀ ਸਹੀ ਆ, ਜਦ ਕੁੜੀ ਵਿਆਹ ਤੀ ਇੰਨਾ ਖਰਚਾ ਕਰਤਾ ਉਹਦੇ ਵਿਆਹ ਤੇ, ਸਾਰਾ ਕੁਝ ਲੈ ਕੇ ਗਈ ਆ, ਜਿਹੜੀ ਚੀਜ਼ ਮੰਗੀ ਉਹਨੂੰ ਦਈ ਆ, ਹਜੇ ਹਿੱਸਾ ਅੜੀ ਰਹਿ ਗਿਆ, ਹੁਣ ਕਾਹਦਾ ਹਿੱਸਾ ਉਹਦਾ?
ਗੱਲ ਤਾਂ ਉਹੀ ਹੈ ਜੀ ਫਿਰ, ਐ ਕੁੜੀਆਂ ਦੇ ਕਿਹੜੇ ਹਿੱਸੇ ਹੁੰਦੇ ਨੇ? ਸਭ ਕੁਝ ਵਿਆਹ ਤਾਂ ਕਰਤਾ, ਹੁਣ ਆਪਦੇ ਘਰ-ਬਾਰ ਦੀ ਹੋ ਗਈ। ਆਪਾਂ ਨੇ ਆਪਦੇ ਜਵਾਕਾਂ ਬਾਰੇ ਸੋਚਣਾ, ਉਹਨਾਂ ਦਾ ਭਵਿੱਖ ਵੀ ਤਾਂ ਹੁਣ ਬਣਾਉਣਾ ਹੀ ਹੈ। ਕਮਾਲ ਹੋਈ ਪਈ ਐ, ਐ ਜੇ ਧੀਆਂ ਆਪਦੇ ਮਾਂ-ਬਾਪ ਦਾ ਘਰ ਖਾਣ ਲੱਗ ਗਈਆਂ ਫਿਰ ਕਿੱਥੇ ਪੂਰੀ ਪੈਂਦੀ ਐ। ਨਾਲੇ ਜਦੋਂ ਕੁੜੀਆਂ ਦਾ ਵਿਆਹ ਹੋ ਜਾਂਦਾ ਨਾ, ਆਪਦੇ ਘਰ-ਬਾਰ ਦੀਆਂ ਹੋ ਜਾਂਦੀਆਂ ਨੇ, ਉਦੋਂ ਆ ਘਰ ਦੀ ਜ਼ਮੀਨ ਤੇ ਹਿੱਸਾ ਉਹਦੇ ਭਾਈਆਂ ਦੀ ਹੁੰਦਾ ਹੈਗਾ। ਹੁਣ ਮੇਰੀ ਗੱਲ ਸੁਣ, ਮੈਂ ਵੀ ਤੁਹਾਨੂੰ ਵਿਆਹ ਕੇ ਇੱਥੇ ਆਈ ਹਾਂ, ਵਧੀਆ ਵਿਆਹ ਕੀਤਾ ਚਾਵਾਂ ਲਾਡਾਂ ਨਾਲ ਮੇਰੇ ਪੇਕਿਆਂ ਨੇ, ਮੈਂ ਕਦੇ ਉਹਨਾਂ ਤੇ ਹਿੱਸਾ ਮੰਗਿਆ ਵੀ ਨਾ ਭਾਈ, ਜਿਵੇਂ ਉਹ ਬਸ ਖੁਸ਼ ਰਹਿਣ।
ਉਹ ਲਾਲਚ ਲਾਲਚ ਕਿੰਨੇ ਤੇ ਆ ਗਿਆ, ਬਸ ਲਾਲਚ ਆ ਗਿਆ ਇਹਦੇ ਮਨ 'ਚ।
ਗੱਲ ਤਾਂ ਲਾਲਚ ਦੀ ਐ, ਗੱਲ ਤਾਂ ਫਿਰ ਲਾਲਚ ਤਾਂ ਮਰਵਾਉਂਦਾ ਬੰਦੇ ਨੂੰ। ਚੱਲ ਕੋਈ ਨਾ, ਮੇਰੀ ਗੱਲ ਸੁਣ ਲਓ, ਤੁਸੀਂ ਪਟਵਾਰੀ ਨਾਲ ਗੱਲ ਕਰ ਲਓ ਫੋਨ ਤੇ, ਨਹੀਂ ਤਾਂ ਅਸਲ 'ਚ ਤੁਸੀਂ ਮਿਲੀ ਆਓ ਪਟਵਾਰੀ ਨੂੰ।
ਚੱਲ ਕੋਈ ਨਾ, ਦੇਖ ਲੂੰਗਾ, ਪਰ ਗੱਲ ਤਾਂ ਉਹ ਆ ਜੇ ਬਾਪੂ ਮੰਨੇ ਤਾਂ ਆਇਆ ਨਾ, ਜੇ ਬਾਪੂ ਅੜ ਗਿਆ ਫਿਰ ਕੀ ਕਰ ਲਾਂਗੇ ਆਪਾਂ?
ਉਹ ਬਾਪੂ ਨੂੰ ਮਨਾ ਲਾਂਗੇ, ਪਹਿਲਾਂ ਪਟਵਾਰੀ ਨਾਲ ਤਾਂ ਗੱਲ ਕਰ ਲੈ। ਚੱਲ ਮੈਂ ਉਹਨੇ ਚਾਹ ਬਣਾ ਕੇ ਲਿਆਉਣੀ ਆ ਤੁਹਾਡੇ ਵਾਸਤੇ, ਚਾਹ ਪੀ ਕੇ ਵਗ ਜਿਓ।
ਬਟ
ਬੈਠੋ ਤੁਸੀਂ, ਐਵੇਂ ਟੈਨਸ਼ਨ ਨਾ ਲਓ, ਸਭ ਕੁਝ ਹੋ ਜਾਊਗਾ। ਮੈਂ ਲਿਆਉਣੀ ਆ ਚਾਹ।
ਉਹ ਟੈਨਸ਼ਨ ਤਾਂ ਹੋ ਹੀ ਗਈ, ਰੌਲਾ ਤਾਂ ਪੈ ਗਿਆ ਨਾ ਹਿੱਸਿਆਂ ਦਾ। ਕਿੱਥੇ ਤਾਂ ਪਿਆਰ ਨਾਲ ਦੇ ਕੇ ਜਾਂਦੀ ਜ਼ਮੀਨ ਆਪਣੀ, ਕਿੱਥੇ ਹੁਣ ਰੌਲਾ ਹੋਊਗਾ, ਲੋਕ ਤਮਾਸ਼ਾ ਦੇਖਣਗੇ। ਟੈਨਸ਼ਨ ਤਾਂ ਇਸੇ ਗੱਲ ਦੀ ਆ।
ਹਾਂ, ਗੱਲ ਸੁਣਿਓ ਜੀ।
ਹਾਂ।
ਮੈਂ ਤਾਂ ਤੁਹਾਨੂੰ ਐਂ ਕਹਿੰਦੀ ਤੀ, ਮੈਂ ਕਿਹਾ ਆਪਾਂ ਅੱਜ ਪਿੰਡ ਨਾ ਜਾ ਆਉਂਦੇ, ਬਾਪੂ ਢਿੱਲਾ ਮੱਠਾ ਜਿਹਾ ਰਹਿੰਦਾ, ਪਤਾ ਲੈ ਆਉਂਦੇ ਜਾ ਕੇ, ਨਾਲੇ ਅੱਜ ਦਾ ਦਿਨ ਉੱਥੇ ਹੀ ਰਹਿ ਜਾਂਦੇ, ਕੱਲ ਨੂੰ ਆ ਜਾਂਦੇ।
ਨਾ ਪ੍ਰੀਤੋ, ਤੈਨੂੰ ਪਤਾ ਤਾਂ ਹੈ ਮੇਰੇ ਦਫ਼ਤਰ 'ਚ ਬੜਾ ਜ਼ਰੂਰੀ ਕੰਮ ਹੈ, ਮੈਨੂੰ ਛੁੱਟੀ ਨਹੀਂ ਮਿਲਦੀ। ਤੂੰ ਐਂ ਕਰ, ਤੂੰ ਆਪ ਜਾ ਕੇ ਗੇੜਾ ਮਾਰਿਆ, ਜਾਂ ਫਿਰ ਐਂ ਕਰ ਲੈ, ਆਪਾਂ ਐਤਵਾਰ ਨੂੰ ਵਗ ਚੱਲਾਂਗੇ, ਰਾਤ ਰਹਿਣਾ ਨਹੀਂ, ਪਤਾ ਲੈ ਕੇ ਆਪਾਂ ਉਦੋਂ ਹੀ ਵਾਪਸ ਆ ਜਾਵਾਂਗੇ।
ਉਹ ਗੱਲ ਤਾਂ ਤੁਹਾਡੀ ਠੀਕ ਹੈ ਜੀ, ਕੰਮਕਾਰ ਤਾਂ ਮੁੱਕਦੀ ਨਹੀਂ ਹੁੰਦੇ, ਰਿਸ਼ਤੇਦਾਰੀ ਵੀ ਮਿਲ ਵਰਤਨ ਨਾਲ ਹੀ ਹੁੰਦੀਆਂ ਨੇ। ਆਹ ਦੇਖ ਲਓ, ਜਦੋਂ ਆਪਾਂ ਪਿਛਲੀ ਵਾਰ ਮੇਰੇ ਪੇਕੇ ਗਏ ਤੇ ਭਾਬੀਆਂ ਕਿੰਨਾ ਕਰਦੀਆਂ ਤੇ ਕਿੰਨਾ ਵੀਰੇ ਆਪਣਾ ਮੋਹ ਕਰਦੇ ਤੇ ਆਉਣ ਨਹੀਂ ਦਿੰਦੇ ਤੇ ਆਪਾਂ ਨੂੰ ਕਹਿੰਦੇ ਨਾ ਭੈਣ ਜੀ ਆਏ ਵਾਏ ਇੱਕ ਦੋ ਦਿਨ ਹੋਰ ਰਹੋ ਇੱਥੇ ਤੁਸੀਂ, ਮਸਾਂ ਆਏ ਤੇਗੇ ਆਪਾਂ। ਮੈਂ ਤਾਂ ਕਰਕੇ ਹੀ ਕਹਿੰਦੇ ਤੀ ਵੀ ਨਾਲ ਤਾਂ ਉਹ ਖੁਸ਼ ਹੋ ਜਾਣਗੇ ਜਦੋਂ ਆਪਾਂ ਜਾਵਾਂਗੇ।
ਗੱਲ ਤਾਂ ਤੇਰੀ ਸਹੀ ਹੈ ਪ੍ਰੀਤੋ, ਕਰਦੇ ਤਾਂ ਬਾਹਲਾ ਨੇ ਉਹ। ਦੇਖ ਲੈ, ਜਦੋਂ ਮੈਂ ਕਿਤੇ ਵਗ ਜਾਂਦਾ ਨਾ, ਤੇਰੇ ਭਰਾਵਾਂ ਨੂੰ ਨਾ ਮੈਨੂੰ ਬਿਠਾਉਣ ਨੂੰ ਥਾਂ ਨਹੀਂ ਮਿਲਦਾ। ਦੇਖ ਲੈ, ਆ ਜਾ ਜੀਜਾ, ਕੁੱਕੜ ਲਿਆਈਏ ਜੀਜਾ, ਬੱਕਰਾ ਲਿਆਈਏ ਜੀਜਾ, ਕਿਹੜੀ ਪੀਵੇਂਗਾ ਕਿਹੜੀ ਨਾ ਪੀਵੇਂਗਾ, ਹੱਥਾਂ ਤੇ ਚੱਕ ਲੈਂਦੇ ਨੇ। ਕਰਦੇ ਤਾਂ ਬਹੁਤ ਨੇ ਪ੍ਰੀਤੋ ਮੇਰਾ। ਤੂੰ ਐਂ ਕਰ ਫਿਰ, ਆਪਾਂ ਨਾ ਸ਼ਨੀਵਾਰ ਨੂੰ ਸ਼ਾਮ ਨੂੰ ਵਗ ਚੱਲਾਂਗੇ, ਰਾਤ ਰਹਿ ਕੇ ਐਤਵਾਰ ਨੂੰ ਆਪਾਂ ਸ਼ਾਮ ਨੂੰ ਵਾਪਸ ਆ ਜਾਵਾਂਗੇ।
ਬਸ ਠੀਕ ਹੈ ਜੀ, ਫਿਰ ਆਪਾਂ ਸ਼ਨੀਵਾਰ ਨੂੰ ਚੱਲਦੇ ਹਾਂ। ਨਾਲੇ ਸ਼ਨੀਵਾਰ ਵਾਲੇ ਦਿਨ ਤੁਸੀਂ ਟਾਈਮ ਨਾਲ ਆ ਜਿਓ ਕੰਮ ਤੇ, ਨਾਲੇ ਮੈਂ ਵੀਰੇ ਹੋਰਾਂ ਨੂੰ ਫੋਨ ਕਰ ਦੂੰਗੀ ਵੀ ਮੈਂ ਤੇ ਤੇਰਾ ਜੀਜਾ ਇੱਥੇ ਆਵਾਂਗੇ ਤੁਹਾਨੂੰ ਮਿਲਣ ਵਾਸਤੇ, ਨਾਲੇ ਆਪਾਂ ਰਾਤ ਲਾ ਆਵਾਂਗੇ।
ਆਹੋ ਚੱਲ ਠੀਕ ਹੈ, ਚੱਲ ਚੰਗਾ ਫਿਰ ਮੈਂ ਲੇਟ ਨਾ ਹੋ ਜਾ ਕਿਤੇ। ਚੰਗਾ।
ਹਾਂਜੀ ਹਾਂਜੀ ਠੀਕ ਹੈ ਜੀ।
ਹਾਂ, ਤੂੰ ਕਰਦੀ ਫੋਨ। ਚੱਲ ਮੈਨੂੰ ਫੋਨ ਕਰਦੀ ਜੇ ਕੋਈ ਸਮਾਨ ਮੰਗਾਇਆ ਹੋਇਆ।
ਹਾਂਜੀ ਹਾਂ ਹਾਂ ਚਲੋ ਠੀਕ ਹੈ ਜੀ। ਚਲ ਐਂ ਕਰਦੀ ਹਾਂ, ਨਾਲੇ ਤਾਂ ਵੀਰੇ ਨੂੰ ਨਾਲੇ ਭਾਬੀ ਨੂੰ ਫੋਨ ਕਰਦੀ ਹਾਂ, ਉਹਨਾਂ ਨੂੰ ਖੁਸ਼ਖਬਰੀ ਦਿੰਦੀ ਹਾਂ ਵੀ ਭਾਬੀ ਅਸੀਂ ਇੱਥੇ ਰਹਿਣ ਵਾਸਤੇ ਆਵਾਂਗੇ। ਹੈਲੋ।
ਹੈਲੋ।
ਹਾਂ ਸਰਬੀ ਭਾਬੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੀਦੀ, ਕੀ ਹਾਲ ਹੈ? ਅੱਜ ਕਿਵੇਂ ਤੜਕੇ ਤੜਕੇ ਫੋਨ ਲਾ ਲਿਆ?
ਬਸ ਭਾਬੀ, ਐਂ ਹੋਰ ਦੱਸੋ ਸੁੱਖ?
ਹਾਂ ਸੁੱਖ ਸਾਂਦ ਹੈ, ਤੂੰ ਦੱਸ ਸੁੱਖ ਸਾਂਦ ਹੈ?
ਹਾਂ ਹਾਂ ਭਾਬੀ, ਸੁੱਖ ਸਾਂਦ ਹੀ ਹੈ। ਮੈਂ ਤਾਂ ਸੋਚਿਆ ਮਹਾਂ ਲੈ ਭਾਬੀ ਹੋਰ ਨੂੰ ਖੁਸ਼ਖਬਰੀ ਦੇ ਦਾਂ, ਇਸ ਸ਼ਨੀਵਾਰ ਮੈਂ ਤੇ ਤੇਰਾ ਬਾਈ ਇੱਥੇ ਮਿਲਣ ਵਾਸਤੇ ਆ ਰਹੇ ਹਾਂ ਤੁਹਾਨੂੰ।
ਨਾਲੇ ਚਰਨੋ ਭਾਬੀ ਕਿੱਥੇ ਐ? ਕਰਾਈ ਮਾੜੀ ਜੀ ਗੱਲ।
ਖੁਸ਼ਖਬਰੀ ਨੂੰ ਤਾਂ ਐ ਕਹਿੰਦੀ ਹੈ ਜਿਵੇਂ ਯਮਰੌਨ ਦਾ ਕਿਲਾ ਨਾਂ ਲਵਾ ਕੇ ਆਈ ਹੋਵੇ। ਦੀਦੀ, ਦੀਦੀ, ਆ ਪ੍ਰੀਤ ਭੈਣ ਦਾ ਫੋਨ ਆਇਆ।
ਪ੍ਰੀਤ ਦਾ ਫੋਨ?
ਹਾਂ, ਗੱਲ ਕਰਨੀ।
ਚਲੋ ਉਹ ਦੁੱਧ ਦੇਖ ਲੈ, ਮੈਂ ਦੁੱਧ ਰੱਖਿਆ।
ਠੀਕ ਹੈ।
ਇਹਨੇ ਕਿਵੇਂ ਫੋਨ ਲਾ ਲਿਆ? ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਭਾਬੀ, ਹੋਰ ਠੀਕ ਹੋ?
ਹਾਂ ਹਾਂ ਠੀਕ ਹੈ, ਵਧੀਆ। ਹੋਰ ਬਾਈ ਹੋਰੇ ਠੀਕ ਨੇ ਸਾਰੇ?
ਹਾਂ ਹਾਂ ਠੀਕ ਠਾਕ ਵਧੀਆ, ਤੇਰਾ ਬਾਈ ਵੀ ਵਧੀਆ। ਹੋਰ ਦੱਸ ਵੀਰੇ ਹੋਰ ਠੀਕ ਨੇਗੇ? ਬਾਪੂ ਠੀਕ ਹੈ ਹੁਣ? ਤੇ ਤੁਹਾਡੇ ਪੇਕੇ ਕਨੀ ਰਾਜੀ ਖੁਸ਼ੀ ਨੇ ਸਾਰੇ?
ਸਾਰੇ ਠੀਕ ਠਾਕ ਵਧੀਆ। ਕਿਵੇਂ ਤੜਕੇ ਤੜਕੇ ਫੋਨ ਲਾ ਲਿਆ?
ਹੈਲੋ ਹੈਲੋ।
ਹੈਲੋ, ਹਾਂ ਭਾਬੀ, ਹਾਂ ਆਵਾਜ਼ ਕੱਟ ਕੱਟ ਕੇ ਜੀ ਆਈ ਜਾਂਦੀ ਹੈ, ਮੈਨੂੰ ਲੱਗਦਾ ਰੇਂਜ ਘੱਟ ਹੁੰਦੀ ਆ।
ਉਹ ਕਈ ਵਾਰ ਨਾ ਰੇਂਜ ਜੀ ਉੱਡ ਜਾਂਦੀ ਇੱਥੋਂ। ਕਿਵੇਂ ਫੋਨ ਲਾਇਆ ਸੀ?
ਮੈਂ ਤਾਂ ਤਾਂ ਫੋਨ ਲਾਇਆ ਸੀ ਭਾਬੀ, ਮੈਂ ਕਿਹਾ ਲੈ ਭਾਬੀ ਨੂੰ ਖੁਸ਼ਖਬਰੀ ਦੇ ਦਾਂ, ਨਾਲੇ ਵੀਰੇ ਹੋਰ ਨੂੰ ਦੱਸਦਾ ਵੀ ਇਸ ਸ਼ਨੀਵਾਰ ਮੈਂ ਤੇ ਤੁਹਾਡਾ ਜੀਜਾ ਤੁਹਾਨੂੰ ਮਿਲਣ ਵਾਸਤੇ ਆ ਰਹੇ ਹਾਂਗੇ।
ਖੁਸ਼ਖਬਰੀ ਤਾਂ ਤੇਰਾ ਮੁੰਡਾ ਹੋਇਆ। ਹਾਂ ਹਾਂ, ਕੋਈ ਨਾ, ਜਦੋਂ ਮਰਜ਼ੀ ਆਓ, ਤੁਹਾਡਾ ਆਪਦਾ ਘਰ-ਬਾਰ ਹੈ, ਜੀ ਆਇਆਂ ਨੂੰ। ਕੋਈ ਨਾ, ਆ ਜਿਓ ਆ ਜਿਓ।
ਹਾਂ ਚੱਲ ਠੀਕ ਆ ਭਾਬੀ, ਫਿਰ ਸ਼ਨੀਵਾਰ ਮਿਲਦੇ ਆ। ਚੰਗਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਲੈ ਮੈਨੂੰ ਪਤਾ ਹੀ ਹੈ ਜਾ ਵੱਡੀ ਕਿਹੜੇ ਹਿਸਾਬ ਨਾਲ ਆਉਂਦੀ ਹੈ ਇੱਥੇ, ਭੱਜੀ ਫਿਰਦੀ ਹੈ ਲਾਲਚ ਨੂੰ ਵੀ ਇੱਧਰੋਂ ਵੀ ਪੈਸਾ ਬਣ ਜੇ, ਇੱਧਰੋਂ ਵੀ ਪੈਸਾ ਬਣ ਜੇ। ਦੇਖ ਲੈ, ਨਹੀਂ ਭੈਣਾਂ ਨਾ ਦੇਖ ਲੈ ਭਾਈਆਂ ਤੇ ਕਿੰਨਾ ਖੂਨ ਡੋਲਦੀਆਂ ਹੁੰਦੀਆਂ। ਕਿ ਇਹ ਆ, ਇਹ ਤਾਂ ਚੜੇਲ ਆ ਚੜੇਲ। ਤੜਕੀ ਦੇਖ ਲੈ ਪੈਸਿਆਂ ਦੀ ਪੈ ਗਈ। ਕਿੱਥੇ ਤੂੰ ਬਾਪ ਦਾ ਪੁੱਛਦੀ ਆ, ਉਹ ਬਿਮਾਰ ਆ, ਕਿੰਨਾ ਕੁ ਤੂੰ ਗੇੜਾ ਮਾਰਦੀ ਆ। ਹੁਣ ਲਾਲਚ ਹੈ ਵੀ ਛੇਤੀ ਜ਼ਮੀਨ ਮੇਰੇ ਹੱਥ 'ਚ ਆ ਜੇ।
ਲੈ ਦੇਖ ਲੈ, ਭਾਬੀ ਵੀ ਖੁਸ਼ ਹੋ ਗਈ ਮੇਰੀ ਗੱਲ ਸੁਣ ਕੇ। ਮੈਨੂੰ ਪਹਿਲਾਂ ਹੀ ਪਤਾ ਸੀ ਜਦੋਂ ਮੈਂ ਜਾਊਂਗੀ ਨਾ, ਸਾਰਾ ਟੱਬਰ ਐਂ ਖੁਸ਼ੀ 'ਚ ਟਹਿਲਦਾ ਫਿਰੂਗਾ ਵੀ ਸਾਡੀ ਨਣਦ ਇੱਥੇ ਆਈ ਹੋਈ ਹੈ।
ਬਸ ਤੁਸੀਂ ਇੱਥੇ ਚੁੱਪ ਕਰਕੇ ਬੈਠੇ ਰਹੋ, ਉਹ ਤੁਹਾਡੀ ਭੈਣ ਆਉਂਦੀ ਹੈ, ਫੋਨ ਆਇਆ ਸੀ ਹੁਣੇ। ਤੁਸੀਂ ਮੂੰਹ 'ਚ ਘੁੰਗਣੀਆਂ ਪਾ ਕੇ ਬੈਠੇ ਰਹੋ, ਬੋਲਿਓ ਨਾ ਕੁਛ ਹਨਾ, ਅਗਲੀ ਜ਼ਮੀਨ ਦਾ ਹਿੱਸਾ ਬਣਾਉਣ ਆ ਰਹੀ ਹੈ।
ਉਹ ਐਂ ਕਿਵੇਂ ਲੈ ਜੂਗੀ? ਨਾਲੇ ਐਂ ਗੱਲਬਾਤ ਕਰੇ ਤਾਂ ਜ਼ਮੀਨ ਦੇ ਹਿੱਸੇ ਨਹੀਂ ਮਿਲਦੇ, ਜੇ ਮਿਲ ਜੂਗੀ ਆ ਕੇ ਵਗ ਜੂਗੀ।
ਲੈ ਕਮਾਲ ਹੋ ਗਈ, ਜੇ ਅਗਲੀ ਨੇ ਦਾਅਵਾ ਕਰਤਾ ਵੀ ਭਈ ਮੈਨੂੰ ਤਾਂ ਜ਼ਮੀਨ 'ਚੋਂ ਹਿੱਸਾ ਨਹੀਂ ਦਿੰਦੇ, ਫੇਰ ਕੀ ਕਰ ਲਾਂਗੇ ਆਪਾਂ?
ਉਹ ਬੌਲੀਏ, ਐ ਨਹੀਂ ਹੁੰਦਾ ਹੈਗਾ। ਪਹਿਲਾਂ ਪਟਵਾਰੀ ਨੂੰ ਮਿਲਣਾ ਪੈਂਦਾ, ਤਹਿਸੀਲਦਾਰ ਨੂੰ ਮਿਲਣਾ ਪੈਂਦਾ, ਕਾਗਜ਼ ਪੱਤਰ ਤਿਆਰ ਕਰਨੇ ਪੈਂਦੇ ਨੇ, ਫੇਰ ਜ਼ਮੀਨ ਨਾਲ ਚੜ੍ਹਦੀ ਆ ਕਿਤੇ, ਫੇਰ ਰਜਿਸਟਰੀ ਹੁੰਦੀ ਆ। ਹੁਣ ਜੇ ਤਿੰਨੇ ਭੈਣਾਂ ਭਾਈਆਂ ਜੇ ਇੱਕ ਨੇ ਵੀ ਇਤਰਾਜ਼ ਕਰਤਾ, ਐ ਨਹੀਂ ਫਿਰ ਜ਼ਮੀਨ ਨਾਲ ਲੱਗਦੀ ਹੈਗੀ।
ਗੱਲ ਤਾਂ ਤੁਹਾਡੀ ਵੀ ਠੀਕ ਹੈ, ਪਰ ਜੇ ਉਹਨੂੰ ਭਿਣਕ ਲੱਗ ਗਈ ਕਿਸੇ ਗੱਲ ਦੀ, ਫੇਰ ਕੀ ਕਰਾਂਗੇ ਆਪਾਂ?
ਓਏ ਆਪਾਂ ਨੇ ਪਤਾ ਨਹੀਂ ਲੱਗਣ ਦੇਣਾ, ਆਪਾਂ ਕੰਮ ਹੀ ਇਹਨਾਂ ਚੋਰੀਆਂ ਕਰਾਂਗੇ। ਉਹਨੂੰ ਪਤਾ ਹੀ ਉਦੋਂ ਲੱਗੇ ਜਦੋਂ ਜ਼ਮੀਨ ਨਾਲ ਚੜ੍ਹ ਗਈ ਆਪਣੇ ਬਸ।
ਇਹ ਵੀ ਤੁਹਾਡੀ ਗੱਲ ਸੱਚੀ ਹੈ ਜੀ, ਜਦੋਂ ਰਜਿਸਟਰੀ ਹੋ ਗਈ, ਇੰਤਕਾਲ ਆਪਣੇ ਨਾਮ ਬੋਲਣ ਲੱਗ ਗਿਆ, ਫੇਰ ਕਾਹਦੀ ਰੋਕ ਹੈ? ਫੇਰ ਤਾਂ ਨਹੀਂ ਕੁਛ ਹੁੰਦਾ।
ਨਾ ਫੇਰ ਨਹੀਂ ਹੋ ਸਕਦਾ ਕੁਛ।
ਚੱਲ ਉਹ ਆਊਗੀ, ਜੇ ਕੋਈ ਬਾਪੂ ਨਾਲ ਜ਼ਮੀਨ ਦੀ ਗੱਲਬਾਤ ਕੀਤੀ ਨਾ, ਬੋਲ ਪਿਓ ਕੁਛ, ਕਿਤੇ ਐਂ ਚੁੱਪ ਕਰਕੇ ਬੈਠਾ ਰਵੇਂ ਤੂੰ।
ਉਹ ਨਹੀਂ, ਤੈਨੂੰ ਕਿਹਾ ਤਾਂ ਹੈਗਾ, ਆਊਗੀ, ਬੈਠੂਗੀ, ਮਿਲ ਕੇ ਵਗ ਜਾਊਗੀ। ਜੇ ਭਾਈ ਉਹਨੇ ਜ਼ਮੀਨ ਬਾਅਦ ਗੱਲ ਛੇੜੀ, ਫਿਰ ਕਹਿ ਦਾਂਗੇ ਅਗਲੀ ਨੂੰ, ਫਿਰ ਸਿੱਧੇ ਹੋ ਜਾਂਗੇ, ਹੋਰ ਕੀ ਆ।
ਸਿੱਧੇ ਤਾਂ ਹੋਣੇ ਪਊ। ਨਾਲੇ ਮੇਰੀ ਗੱਲ ਸੁਣੋ, ਹੁਣ ਉਹ ਆਊਗੀ, ਪਹਿਲਾਂ ਉਸ ਤੋਂ ਪਹਿਲਾਂ ਬਾਪੂ ਨੂੰ ਮਨਾ ਕੇ ਰੱਖ ਲਾ, ਕਿਤੇ ਉਹਦੀਆਂ ਬੋਲੀਆਂ ਬੋਲਣ ਲੱਗ ਜੇ, ਬਾਪੂ ਵੀ ਕਿਤੇ ਹੋਰ ਤਿੰਨ ਵੰਡਾ ਪਾ ਕੇ ਬਹਿ ਜੇ।
ਉਹ ਨਹੀਂ, ਸਮਝਾ ਦਾਂਗੇ ਬਾਪੂ ਨੂੰ ਵੀ। ਨਾਲੇ ਦੇਖ, ਬਾਪੂ ਦੀ ਸੇਵਾ ਕੌਣ ਕਰਦਾ? ਸਭ ਤੋਂ ਵੱਧ ਤਾਂ ਆਪਾਂ ਹੀ ਕਰਦੇ ਆ। ਬਾਪੂ ਦੇ ਕੱਪੜੇ ਧੋਣੇ, ਬਾਪੂ ਨੂੰ ਚਾਹ ਪਾਣੀ ਦੇਣਾ ਹੈ। ਇੰਨਾ ਤਾਂ ਆ ਵੀ ਨਹੀਂ ਕਰਦਾ, ਜੱਸਾ ਵੀ ਨਹੀਂ ਕਰਦਾ ਜਿੰਨੀ ਆਪਾਂ ਕਰਦੇ ਆ। ਇਹਦੇ ਹਿਸਾਬ ਨਾਲ ਤਾਂ ਆਪਾਂ ਨੂੰ ਜ਼ਮੀਨ ਵੱਧ ਮਿਲਣੀ ਚਾਹੀਦੀ ਆ।
ਗੱਲ ਤਾਂ ਤੇਰੀ 16 ਆਨੇ ਸੱਚੀ ਆ।
ਹਾਂ।
ਅੱਜ ਤੂੰ ਬਹੁਤ ਵਧੀਆ ਗੱਲ ਸੁਣਾਈ ਐ, ਅੱਜ ਸਿਆਣੀ ਗੱਲ ਕੀਤੀ ਐ।
ਉਹ
ਬਸ ਐਂ ਸਿਆਣਾ ਬਣ ਕੇ ਰਿਹਾ ਕਰ, ਤੇਰਾ ਦਿਮਾਗ ਬਹੁਤ ਤੇਜ਼ ਚੱਲਦਾ।
ਬਸ ਠੀਕ ਆ।
ਦੇਖ ਲੈ, ਬਾਪੂ ਦੀ ਸੇਵਾ ਆਪਾਂ ਵੱਧ ਕਰਦੇ ਆ ਨਾ, ਬਾਪੂ ਇੱਕ ਕਿੱਲਾ ਕੀ ਆਪਾਂ ਤਾਂ 2 ਕਿੱਲੇ ਵੱਧ ਦੇਊਗਾ ਜ਼ਮੀਨ ਦੇ।
ਇਹ ਵੀ ਗੱਲ ਤੇਰੀ ਸਹੀ ਆ।
ਬਸ ਮੈਨੂੰ ਇੱਕ ਵਾਰੀ ਆਏ ਆ ਬਾਪੂ ਮੰਨ ਜੇ, ਜੇ ਬਾਪੂ ਮੰਨ ਗਿਆ ਨਾ ਫਿਰ ਸਾਰੀ ਜ਼ਮੀਨ ਆਪਣੇ ਹੱਥ 'ਚ ਆ ਜਾਊ।
ਉਹ ਬਾਪੂ ਨੇ ਰੋਟੀ ਨਹੀਂ ਖਾਣੀ ਹੁਣ, ਬਾਪੂ ਨੂੰ ਤਾਂ ਮੰਨਣੀ ਪਊ।
ਮਾੜਾ ਜਿਹਾ ਤੂੰ ਵੀ ਬਾਪੂ ਨੂੰ ਕੰਨ ਕਰਕੇ ਰੱਖ, ਫੇਰ ਹੀ ਮੰਨੂਗਾ ਬਾਪੂ ਜੇ ਗੱਲਬਾਤ ਕਰੇਗਾ। ਹੁਣ ਜੇ ਪਹਿਲੀ ਅਗਲੀ ਨੇ ਆ ਕੇ ਗੱਲ ਕਰ ਲਈ ਫਿਰ ਕੀ ਕਰ ਲੇਗਾ ਤੂੰ?
ਉਹ ਚੱਲ ਕਹਿ ਦੂੰਗਾ ਮੈਂ, ਤੂੰ ਐਂ ਕਰ, ਤੂੰ ਚਾਹ ਲਿਆ ਕਰਕੇ, ਮੈਂ ਮਾੜਾ ਜਿਹਾ ਖੇਤ ਗੇੜਾ ਮਾਰਿਆ ਵਾਂ।
ਚੰਗਾ, ਬਾਪੂ ਨਾਲ ਗੱਲ ਜ਼ਰੂਰ ਕਰ ਲਈ, ਚਾਹ ਤਾਂ ਮੈਂ ਬਣਾ ਦਿੰਨੀ ਆ, ਕਿਤੇ ਭੁੱਲ ਜੇ ਗੱਲ ਕਰਨੀ ਫਿਰ ਸਾਰਾ ਭਾਂਡਾ ਫੁੱਟ ਜਾਊਗਾ।
ਉਹ ਕਰ ਲੂੰਗਾ ਜੀ। ਉਹ ਨਹੀਂ ਭੁੱਲਦਾ, ਇਹ ਗੱਲ ਭੁੱਲਣ ਵਾਲੀ ਆ ਕੋਈ?
ਲਿਆਉਣੀ ਆ ਮੈਂ ਚਾਹ ਬਣਾ ਕੇ।
ਚੱਲ।
ਬਾਪੂ ਜੀ
ਹਾਂ ਪੁੱਤ।
ਚੱਲੇ ਹੋ ਤੁਸੀਂ ਕਿਤੇ?
ਮੈਂ ਪੁੱਤ ਉਹ ਪ੍ਰੀਤੋ ਕੋਲੇ ਜਾ ਕੇ ਆਉਣਾ, ਚਿੱਤ ਜਿਹਾ ਨਹੀਂ ਲੱਗਦਾ ਸੀ, ਮੈਂ ਕਿਹਾ ਚੱਲ ਕੱਲ ਨੂੰ ਮੁੜ ਆਉਂਗਾ।
ਮੈਂ ਤਾਂ ਐਂ ਕਹਿੰਦੀ ਸੀ ਬਾਪੂ ਜੀ, ਚੱਲ ਪ੍ਰੀਤੋ ਭੈਣ ਜੀ ਕੋਲੇ ਫੇਰ ਵਗ ਜਾਂਦੇ ਤੁਸੀਂ, ਤੁਸੀਂ ਸਾਡਾ ਨਿਬੇੜਾ ਕਰ ਜਾਂਦੇ। ਨਾਲੇ ਪ੍ਰੀਤੋ ਭੈਣ ਜੀ ਕਿਹੜਾ ਕਿਤੇ ਭੱਜ ਚੱਲੀ ਐ, ਤੁਸੀਂ ਬਾਅਦ ਚ ਵਗ ਜਾਓ ਉਹਦੇ ਕੋਲੇ। ਨਾਲੇ ਛੋਟੀ ਦੇਖ ਲੈ ਮੇਰੇ ਨਾਲ ਆਡਾ ਲਾਈ ਰੱਖਦੀ ਐ, ਐਵੇਂ ਘਰ ਚ ਕਲੇਸ਼ ਛਿੜਦਾ। ਤੁਸੀਂ ਹੁਣ ਜ਼ਮੀਨ ਦੀ ਵੰਡ ਕਰ ਜਾਓ, 4 ਦਿਨ ਅਸੀਂ ਵੀ ਸੁੱਖ ਦੀ ਰੋਟੀ ਖਾਂਦੇ ਹੋ ਜਾਂਗੇ।
ਉਹ ਪੁੱਤ, ਤੁਸੀਂ ਕਿਤੇ ਭੱਜ ਚੱਲਿਓ? ਮੈਂ ਵੀ ਉਰੀ ਆ, ਤੁਸੀਂ ਵੀ ਉਰੇ ਹੋ। ਮੈਂ ਪ੍ਰੀਤੋ ਪੁੱਤ ਨੂੰ ਮਿਲਿਆ ਵਾਂ, ਆ ਕੇ ਕਰ ਦੇਣਾ ਤੁਹਾਡਾ ਬਟਵਾਰਾ।
ਬਾਪੂ ਜੀ ਜੇ ਪ੍ਰੀਤੋ ਨੂੰ ਪਤਾ ਲੱਗੂ ਉਹ ਵੀ ਵਿੱਚੋਂ ਹਿੱਸਾ ਭਾਲੂਗੀ। ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ ਤੁਸੀਂ ਚੱਲ ਉੱਥੇ ਭਾਵੇਂ ਬਾਅਦ ਚ ਵਗ ਜਾਂਦੇ, ਮਹੀਨਾ ਨਾ ਮੁੜਿਓ, ਕੇਰਾਂ ਤੁਸੀਂ ਆ ਕਰ ਜਾਂਦੇ ਬਟਵਾਰਾ ਜਾ।
ਹੋਰ ਬਾਪੂ ਜੀ, ਚਰਨੋਂ ਸਹੀ ਉਹ ਕਹਿੰਦੀ ਆ, ਆ ਨਿਬੇੜ ਕੇ ਪਰਾਂ ਕਰੋ, ਰੋਜ਼ ਰੋਜ਼ ਦੇ ਰੌਲੇ ਨਾਲੋਂ ਬਥੇਰੀ ਕੱਟ ਲਈ ਇਕੱਠਿਆਂ ਨੇ, ਪਰ ਹੁਣ ਨਹੀਂ ਕੱਟਿਆ ਜਾਂਦਾ ਹੈਗਾ।
ਤੇਰਾ ਕਸੂਰ ਨਹੀਂ ਬੀਤਿਆ, ਇਹ ਸਮਾਂ ਹੀ ਮਾੜਾ ਆ ਗਿਆ। ਤੂੰ ਤੇਰਾ ਦਾਦਾ ਦਾਦੀ ਦੇਖ ਲੈ, ਅਸੀਂ ਨੇ ਵੀ ਤਾਂ ਉਹਨਾਂ ਨਾਲ ਕੱਟੀ ਐ। ਮੀਤਿਆ, ਗੱਲ ਸੁਣ ਲੈ, ਤੇਰੇ ਦਾਦੇ ਮੂਹਰੇ ਅਸੀਂ ਇੱਕ ਵਾਰੀ ਨਹੀਂ ਬੋਲੇ ਜਿਵੇਂ ਤੁਸੀਂ ਬੋਲਦੇ ਹੋ। ਆਹ ਹੋਰ ਤਾਂ ਹੋਰ, ਆਹ ਮੇਰੀਆਂ ਦੋਹੇ ਨੂੰਹਾਂ ਮੈਨੂੰ ਕਹੀ ਜਾਂਦੇ ਨੇ ਅਸੀਂ ਅੱਡ ਹੋਣਾ।
ਬਾਪੂ ਜੀ ਸਾਡਾ ਕਿਹੜਾ ਜੀ ਕਰਦਾ ਅੱਡ ਹੋਣ ਨੂੰ? ਉਹ ਦੇਖ ਲੈ ਛੋਟਾ ਤੇ ਛੋਟੇ ਦੀ ਬਹੂ ਸਾਰਾ ਦਿਨ ਮੇਰੇ ਨਾਲ ਆਡਾ ਲਾਈ ਰੱਖਦੀ ਆ। ਹਜੇ ਜੱਸਾ ਤਾਂ ਫਿਰ ਵੀ ਠੀਕ ਹੈ, ਜੱਸੇ ਦੀ ਬਹੂ ਤਾਂ ਬਸ ਅੱਡ ਹੋਣ ਨੂੰ ਫਿਰਦੀ ਆ ਵੀ ਛੇਤੀ ਮੈਨੂੰ ਜ਼ਮੀਨ 'ਚੋਂ ਹਿੱਸਾ ਮਿਲ ਜੇ।
ਉਹ ਹੋਰ ਬਾਪੂ ਜੀ, ਉਹਦਾ ਬੜਾ ਛੋਟਾ ਵੀ ਨਹੀਂ ਦੇਖਦੀ ਬੋਲਣ ਲੱਗੇ ਹੈਂ। ਆਹ ਦੇਖ ਲਾ, ਭਾਈ ਤੋਂ ਸ਼ਰੀਕ ਬਣਾ ਕੇ ਰੱਖਦਾ ਉਹਨੇ। ਉਹ ਤਾਂ ਹੀ ਤੈਨੂੰ ਕਹਿੰਦਾ ਵੰਡ ਕੇ ਪਰਾਂ ਕਰ, ਹੁਣ ਨਹੀਂ ਨਿਭਣੀ ਹੈਗੀ, ਕੀ ਫਾਇਦਾ ਫਿਰ ਮੋਟੇ ਮੂੰਹ ਹੋਵਾਂਗੇ। ਸਮਝਿਆ ਮੇਰੀ ਗੱਲ?